ਇਹਦੇ ਲਾਉਣ ਤੋਂ ਬਾਅਦ ਬਿਜਲੀ ਦੇ ਬਿੱਲ ਨੂੰ ਕੋਈ ਫਰਕ ਪਿਆ? ਜਿਵੇਂ ਤੁਸੀਂ ਕਹਿੰਦੇ ਵੀ ਦਿਨੇ ਦਿਨ ਅਸੀਂ ਸਾਰਾ ਦਿਨ ਇਹ ਚਲਾਉਣੇ ਆ।
ਹਾਂਜੀ, ਸਾਡਾ ਜਦੋਂ ਸਾਨੂੰ ਛੇ ਮਹੀਨੇ ਹੋ ਗਏ ਜੀ, ਸਾਡਾ ਜ਼ੀਰੋ ਹੀ ਆ ਰਿਹਾ ਉਦੋਂ ਦਾ ਜੀ ਬਿੱਲ।
ਸਤਿ ਸ੍ਰੀ ਅਕਾਲ ਜੀ। ਮੈਨੂੰ ਨਾ ਬਹੁਤ ਕਮੈਂਟ ਆਉਂਦੇ ਹੁੰਦੇ ਸੀ, ਫੋਨ ਆਉਂਦੇ ਹੁੰਦੇ ਸੀਗੇ, ਜਿਨ੍ਹਾਂ ਘਰਾਂ ਦੇ ਵਿੱਚ solar ਵਾਲੀਆਂ ਮੋਟਰਾਂ ਲੱਗੀਆਂ ਹੁੰਦੀਆਂ ਤੇ ਹਰ ਸਮੇਂ ਤਾਂ ਖੇਤਾਂ ਵਾਲੀ ਮੋਟਰ ਚੱਲਦੀ ਨਹੀਂ ਹੁੰਦੀ, ਤੇ ਜਦੋਂ ਮੋਟਰ ਬੰਦ ਪਈ ਹੁੰਦੀ ਆ ਤੇ ਜਿਹੜੇ solar ਪੈਨਲ ਆ ਉਹ ਤਾਂ ਬਿਜਲੀ ਬਣਾ ਹੀ ਰਹੇ ਹੁੰਦੇ ਆ। ਹੁਣ ਆਪਣੇ ਦਿਮਾਗ 'ਚ ਇਹ ਆਉਂਦਾ ਵੀ ਯਾਰ ਜਦੋਂ ਇਹ ਬਿਜਲੀ ਬਣਾ ਰਹੇ ਆ ਤੇ ਕਿਉਂ ਨਾ ਇਹਦੀ ਬਿਜਲੀ ਆਪਾਂ ਵਰਤੀ ਜਾਵੇ। ਬਹੁਤ ਦੇਸੀ ਪ੍ਰੋਜੈਕਟ ਬਣਾਏ ਵੀ ਸੀ ਲੋਕਾਂ ਨੇ, ਜ਼ਿਆਦਾਤਰ ਉਹ ਫੇਲ ਵੀ ਹੋ ਗਏ ਆ। ਪਰ ਅੱਜ ਜਿਹੜਾ ਆਪਾਂ ਤੁਹਾਡੇ ਲਈ ਪ੍ਰੋਜੈਕਟ ਲੈ ਕੇ ਆਏ ਆ ਨਾ, ਨਾਲ ਦੀ ਨਾਲ ਹੀ ਗੱਲਬਾਤ ਕਰਾਂਗੇ। ਪੂਰਾ ਜਿਹੜਾ ਸੈੱਟ ਆ ਇਹ ਲੱਗਾ ਹੋਇਆ, ਇੱਥੇ ਨਾ ਸਾਢੇ ਸੱਤ ਕਿਲੋਵਾਟ ਦੇ ਪੈਨਲ ਲੱਗੇ ਹੋਏ ਆ। ਕੰਪਨੀ ਹੈਗੀ ਆ ਇਹ ਇਕੋਜਨ, ਤੇ ਇਹ ਵਾਲੇ ਜਿਹੜੇ ਪੈਨਲ ਆ ਇਹਨਾਂ ਦੇ, ਇਹ ਏ ਗ੍ਰੇਡ ਦੇ ਵਿੱਚ ਪੈਨਲ ਬਣਾਉਂਦੀ ਹੈ ਕੰਪਨੀ, ਤੇ ਤਕਰੀਬਨ ਸਾਢੇ ਤਿੰਨ ਲੱਖ ਤੋਂ ਜ਼ਿਆਦਾ solar ਪੰਪ ਇਹ ਲਗਾ ਚੁੱਕੇ ਆ। ਮੋਨੋਪਰਕ, ਹਾਫ ਕੱਟ, ਬਾਈਫੇਸ਼ੀਅਲ ਇਹਨਾਂ ਦੇ ਪੈਨਲ ਲੱਗੇ ਹੋਏ ਆ। ਬਾਕੀ ਜਿੰਨਾ ਵੀ ਇਹਦਾ ਸਟਰਕਚਰ ਆ ਉਹ ਸਾਰੇ ਦਾ ਸਾਰਾ ਹੈਗਾ ਜੀ ਹੌਟ ਡਿਪ। ਤੇ ਇਹ ਸਾਢੇ ਸੱਤ ਕਿਲੋਵਾਟ ਦੇ ਪੈਨਲ ਲਗਾ ਕੇ ਇਹਦੇ ਉੱਪਰ ਇੱਕ ਤਾਂ ਸਾਢੇ ਸੱਤ ਐਚ ਪੀ ਦੀ ਮੋਟਰ ਚੱਲਦੀ ਆ, ਨਾਲ ਦੀ ਨਾਲ ਹੀ ਮੰਨ ਕੇ ਚੱਲੋ ਹੁਣ ਮੋਟਰ ਬੰਦ ਆ, ਕਿਉਂਕਿ ਅੱਜ ਕੱਲ੍ਹ ਮੀਂਹ ਵੀ ਜ਼ਿਆਦਾ ਪਏ ਆ ਜਾਂ ਜ਼ਿਆਦਾਤਰ ਮੋਟਰ ਬੰਦ ਹੀ ਰਹਿੰਦੀ ਹੁੰਦੀ ਆ। ਉਸ ਸਮੇਂ ਕੀ ਕਰਦੇ ਆ ਕਿ ਇਸ ਘਰ ਦੇ ਵਿੱਚ ਜਿੱਥੇ ਪੈਨਲ ਲੱਗੇ ਹੋਏ ਆ, ਦਿਨ ਦੇ ਸਮੇਂ ਏਸੀ ਵੀ ਚਲਾਉਂਦੇ ਆ, ਪੱਖੇ ਵੀ ਚਲਾਉਂਦੇ ਆ, ਕੂਲਰ ਵੀ, ਫਰਿੱਜ ਵੀ, ਸਭ ਕੁਝ ਚਲਾਉਂਦੇ ਆ। ਚਲਾਉਂਦੇ ਵੀ ਬਿਨਾਂ ਬੈਟਰੀਆਂ ਤੋਂ ਆ ਤੇ ਬਿਨਾਂ ਬਿਜਲੀ ਤੋਂ ਆ। ਬਿਨਾਂ ਬਿਜਲੀ ਤੋਂ ਭਾਵ ਕਿ ਇਸ ਜਗ੍ਹਾ ਤੋਂ ਡੀਸੀ ਸਪਲਾਈ ਜਿਹੜੀ solar ਪੈਨਲਾਂ ਨੇ ਬਣਾ ਕੇ ਦਿੱਤੀ, ਉਹਨੂੰ ਏਸੀ ਦੇ ਵਿੱਚ ਕਨਵਰਟ ਕੀਤਾ ਤੇ ਜਿੰਨੇ ਘਰ ਦਾ ਆਪਣਾ ਲੋਡ ਆ ਜੀ ਉਹ ਸਾਰਾ ਇਹਦੇ ਤੇ ਚਲਾ ਲੈਂਦੇ ਆ। ਇਹਦਾ ਪਲੱਸ ਪੁਆਇੰਟ ਇਹ ਆ ਵੀ ਇਹ ਔਨ ਗ੍ਰਿਡ ਦੀ ਤਰ੍ਹਾਂ ਨਹੀਂ ਕੰਮ ਕਰਦਾ। ਔਨ ਗ੍ਰਿਡ ਨੂੰ ਆਪਾਂ ਨੂੰ ਬਿਜਲੀ ਮਹਿਕਮੇ ਦੇ ਨਾਲ ਲਿੰਕ ਕਰਨਾ ਪੈਂਦਾ, ਨੈਟ ਮੀਟਰਿੰਗ ਕਰਨੀ ਪੈਂਦੀ ਆ, ਉਹਦੇ ਵਿੱਚ ਬਾਈ ਡਾਇਰੈਕਸ਼ਨ ਮੀਟਰ ਲੱਗਦਾ, ਯਾਨੀ ਕਿ ਉਹੋ ਜਿਹੀ ਕੋਈ ਵੀ ਆਪਾਂ ਨੂੰ ਸਰਕਾਰੀ ਕਾਰਵਾਈ ਨਹੀਂ ਕਰਨੀ ਪੈਂਦੀ। ਜਿਵੇਂ ਆਪਣੇ ਘਰ ਦੇ ਨਾਲ ਮੋਟਰ ਲੱਗੀ ਹੋਈ ਆ, ਉਹਦੇ ਤੋਂ ਜਿੰਨੀ ਬਿਜਲੀ ਜਦੋਂ ਵਾਧੂ ਆ ਉਹ ਤੁਸੀਂ ਘਰ ਦੇ ਵਿੱਚ ਵਰਤ ਸਕਦੇ ਹੋ। ਕੰਪਨੀ ਨੇ ਇਹ ਵਾਲਾ ਜਿਹੜਾ ਇਨਵਰਟਰ ਤਿਆਰ ਕੀਤਾ ਨਾ, ਇਹਦਾ ਨਾਮ ਰੱਖਿਆ ਇਹਨਾਂ ਨੇ ਓਮਨੀ, ਤੇ ਪਰ ਇਹ ਹਜੇ ਸਾਢੇ ਸੱਤ ਕਿਲੋਵਾਟ ਦੇ ਪੈਨਲਾਂ ਤੇ ਹੀ ਲੱਗਦਾ। ਸਾਢੇ ਸੱਤ ਲਗਾ ਸਕਦੇ ਹੋ, ਦਸ ਲਗਾ ਸਕਦੇ ਹੋ ਜਾਂ ਪੰਦਰਾਂ, ਤਾਂ ਨੂੰ ਜਿੰਨਾ ਮਰਜ਼ੀ ਜਾ ਸਕਦੇ ਹੋ। ਪੰਜ ਕਿਲੋਵਾਟ ਤੇ ਕੰਮ ਕਰਦੇ ਪਏ ਆ, ਬਹੁਤ ਜਲਦੀ ਪੰਜ ਕਿਲੋਵਾਟ ਵਾਲੇ ਪੈਨਲਾਂ ਲਈ ਵੀ ਇਹ ਵਾਲਾ ਜਿਹੜਾ ਓਮਨੀ ਆ ਉਹ ਆ ਜਾਊਗਾ ਜੀ। ਬਾਕੀ ਜਿਸ ਘਰ ਦੇ ਵਿੱਚ ਲੱਗਾ ਆਪਾਂ ਉਹਨਾਂ ਤੋਂ ਰਿਵਿਊ ਲੈ ਲੈਂਦੇ ਆ ਵੀ ਬਾਈ ਜੀ ਕਿੰਨਾ ਕੁ ਸਮਾਂ ਹੋਇਆ ਲੱਗੇ ਨੂੰ ਤੇ ਕਿੰਨਾ ਤੁਹਾਡਾ ਬਿਜਲੀ ਦਾ ਬਿੱਲ ਬਚਿਆ ਤੇ ਕੀ ਕੁਛ ਇਹ 'ਤੇ ਲੋਡ ਚਲਾਉਣੇ ਆ ਜੀ। ਤੇ ਆਜੋ ਆਪਾਂ ਗੱਲਬਾਤ ਕਰਦੇ ਆ ਜੀ ਬਾਈ ਜੀ ਨਾਲ। ਅਸੀਂ ਇਸ ਸਮੇਂ ਖੜੇ ਆ ਜੀ ਕੋਟਕਪੂਰਾ ਵਿਖੇ ਤੇ ਆਪਣੇ ਨਾਲ ਹੋਣਗੇ ਕਿਸਾਨ ਜਿਨ੍ਹਾਂ ਦੇ ਘਰ ਦੇ ਵਿੱਚ ਇਹ solar ਪੰਪ ਲੱਗਾ ਹੋਇਆ। ਬੇਅੰਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਸਮਾਂ ਹੋ ਗਿਆ ਜੀ ਇਹਨੂੰ ਲੱਗੇ ਨੂੰ?
ਆਪਾਂ ਨੂੰ ਤਕਰੀਬਨ ਛੇ ਮਹੀਨੇ ਹੋ ਗਏ ਜੀ ਲਗਾਏ ਨੂੰ।
ਅੱਛਾ ਜੀ।
ਹਾਂਜੀ।
ਜਦੋਂ ਤੁਸੀਂ ਇਹ ਸੈੱਟ ਲਵਾਇਆ ਸੀਗਾ, ਇਹ ਸਾਢੇ ਸੱਤ ਐਚ ਪੀ ਦੀ ਮੋਟਰ ਆ?
ਹਾਂਜੀ, ਸਾਢੇ ਸੱਤ ਐਚ ਪੀ ਦੀ ਹੈ ਜੀ।
ਠੀਕ ਆ। ਤੇ ਜਿਹੜਾ ਘਰ ਦੇ ਵਿੱਚ ਲੋਡ ਚੱਲਣ ਦੇ ਲਈ ਆਪਾਂ ਸੈਟਅਪ ਬਣਾਇਆ, ਉਹ ਨਾਲ ਹੀ ਇਹਨਾਂ ਲਾ ਦਿੱਤਾ ਸੀ ਜਾਂ ਬਾਅਦ ਦੇ ਵਿੱਚ ਲਵਾਇਆ ਉਹ?
ਨਹੀਂ, ਉਹ ਕੁਛ ਕੁ ਟਾਈਮ ਰੁਕ ਕੇ ਆਇਆ ਸੀ, ਦੋ ਕੁ ਮਹੀਨੇ ਯਾਨੀ ਕਿ ਰੁਕ ਕੇ ਆਇਆ ਸੀ।
ਕਰਦੇ ਆ, ਪਹਿਲਾਂ ਦੱਸ ਦਿੱਤਾ।
ਸਮਝਾਇਆ ਹਾਂ, ਉਹਨਾਂ ਨੇ ਸਾਰਾ ਕੁਝ ਸਾਨੂੰ ਪਹਿਲਾਂ ਦੱਸਤਾ ਸੀਗਾ ਵੀ ਇੱਦਾਂ ਇੱਦਾਂ ਹੈਗਾ ਹੈ।
ਠੀਕ ਹੈ।
ਅਸੀਂ ਪਹਿਲਾਂ ਇੱਥੇ ਕਾਫੀ ਟਰਾਈ ਕੀਤੀ ਸੀ, ਕੋਟਕਪੂਰੇ ਵੀ ਟਰਾਈ ਕੀਤੀ, ਹੋਰ ਵੀ ਕਾਫੀ ਜਗ੍ਹਾ 'ਤੇ ਟਰਾਈ ਕੀਤੀ ਸੀ, ਸਾਨੂੰ ਕੁਛ ਇੱਦਾਂ ਦਾ ਮਿਲ ਨਹੀਂ ਰਿਹਾ ਸੀ। ਸਾਨੂੰ ਸਾਲ ਹੋ ਗਿਆ ਸੀਗਾ ਜੀ।
ਹੂੰ।
ਫਿਰ ਅਸੀਂ ਇਹ ਗਿੱਦੜਬਾਹੇ ਹੈਗੇ ਕੇ ਐਸ solar ਵਾਲੇ ਜੀ, ਉਹਨਾਂ ਨਾਲ ਸਾਡਾ ਰਾਬਤਾ ਹੋਇਆ ਸੀਗਾ।
ਅੱਛਾ, ਉਹਨਾਂ ਕੋਲ ਇਹਨਾਂ ਦਾ ਡੀਲਰਸ਼ਿਪ ਹੋਊਗੀ ਇਕੋਜਨ ਦੀ।
ਹਾਂਜੀ ਹਾਂਜੀ ਹਾਂ, ਇਕੋਜਨ ਦੀ।
ਠੀਕ ਹੈ, ਓਕੇ,
ਫਿਰ ਉਹਨਾਂ ਨਾਲ ਸਾਡਾ ਰਾਬਤਾ ਹੋਇਆ, ਉਹਨਾਂ ਨੇ ਸਾਨੂੰ ਫਿਰ ਸਾਰਾ ਕੁਛ ਇੱਦਾਂ ਸਮਝਾਇਆ ਵੀ ਇੱਦਾਂ ਇੱਦਾਂ ਇਹ ਚੱਲਦਾ ਹੈਗਾ।
ਠੀਕ ਹੈ।
ਹਾਂਜੀ।
ਆਪਾਂ ਇੱਕ ਵਾਰੀ ਸੈੱਟ ਦੇ ਕੋਲੇ ਚੱਲ ਗਏ, ਮਾੜਾ ਦੇਖੀਏ ਕੀ ਗੱਲ ਹੈ।
ਹਾਂਜੀ, ਚਲੋ ਹਾਂਜੀ ਹਾਂਜੀ ਹਾਂਜੀ।
ਲਓ ਜੀ, ਹੁਣ ਆਪਾਂ ਉੱਥੇ ਆ ਚੁੱਕੇ ਆ ਜਿੱਥੇ ਇਹਨਾਂ ਦਾ ਸੈਟਅਪ ਲੱਗਾ ਹੋਇਆ। ਇਹ ਵਾਲਾ ਇਕੋਜਨ ਦਾ ਪੂਰਾ ਸੈੱਟ ਆ, ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਜਿਹੜੀ ਇਹ ਵਾਲੀ ਆ, ਇਹ ਮੋਟਰ ਦੀ ਡਰਾਈਵ ਆ, solar ਪੰਪ ਕੰਟਰੋਲਰ ਤੁਸੀਂ ਵੇਖ ਸਕਦੇ ਹੋ। ਤੇ ਜਿਸ ਪੁਰਜੇ ਬਾਰੇ ਆਪਾਂ, ਜਿਸ ਡਿਵਾਈਸ ਬਾਰੇ ਆਪਾਂ ਗੱਲ ਕੀਤੀ ਸੀ, ਉਹ ਆਹ ਵਾਲਾ ਜੀ। ਇਹਦੇ ਨਾਲ ਮਤਲਬ ਕਿ ਬਿਜਲੀ ਦਾ ਬਿੱਲ ਘੱਟ ਹੁੰਦਾ, ਬਿਜਲੀ ਮਹਿਕਮੇ ਨਾਲ ਕੋਈ ਲੈਣਾ ਦੇਣਾ ਨਹੀਂ, ਕੋਈ ਇਹਨੂੰ battery ਨਹੀਂ ਲੱਗਦੀ। ਜਿਹੜੀ ਛੱਤ ਦੇ ਉੱਪਰੋਂ ਡੀਸੀ ਪਾਵਰ ਸਪਲਾਈ ਆਉਂਦੀ ਆ, ਇਹ ਵਾਲਾ ਜਿਹੜਾ ਡਿਵਾਈਸ ਆ ਉਹ ਏਸੀ ਦੇ ਵਿੱਚ ਬਦਲ ਦਿੰਦਾ। ਇਹ ਵਾਲਾ ਜਿਹੜਾ ਇਹਨਾਂ ਦਾ ਇਕੋਜਨ ਵਾਲਿਆਂ ਦਾ ਡਿਵਾਈਸ ਬਣਾਇਆ ਹੋਇਆ, ਇਹਦਾ ਨਾਂ ਹੈਗਾ ਜੀ ਐਡ ਔਨ ਓਮਨੀ, ਜਿਹੜਾ ਕਿ ਇਹ ਇਸ ਡਰਾਈਵ ਦੇ ਨਾਲ ਹੀ ਲੱਗਦਾ ਤੇ ਇਹਨੂੰ ਆਪਾਂ ਹੋਰ ਕਿਤੇ ਨਹੀਂ ਲਗਾ ਸਕਦੇ, ਇਹਦੇ ਨਾਲ ਹੀ ਲਗਾ ਸਕਦੇ ਹਾਂ। ਜਿਹੜਾ ਇਹਨਾਂ ਦਾ ਇਕੋਜਨ ਦਾ ਇੱਕ ਸਿਰਫ ਓਮਨੀ ਆਉਂਦਾ, ਉਹਨੂੰ ਤੁਸੀਂ ਕਿਸੇ ਵੀ solar ਪੈਨਲ ਤੇ ਲਗਾ ਸਕਦੇ ਹੋ, ਕਿਸੇ ਮੋਟਰ ਤੇ ਲਗਾ ਸਕਦੇ ਹੋ, ਕਿਤੇ ਵੀ ਲਗਾ ਸਕਦੇ ਹੋ। ਉਹ ਮਤਲਬ ਕਿ ਇਹਦੇ ਨਾਲੋਂ ਬਿਲਕੁਲ ਅਲੱਗ ਆ ਜੀ।
ਇਸ ਟਾਈਮ ਆਪਣਾ ਇੱਥੇ ਘਰ ਦਾ ਲੋਡ ਚੱਲ ਰਿਹਾ, ਜੋ ਵੀ ਚੱਲ ਰਿਹਾ ਹੈਗਾ ਜੀ।
ਇਧਰੋਂ ਆਹ ਵਾਲਾ ਲੋਡ ਇਹਨਾਂ ਦਾ ਚੱਲਦਾ ਪਿਆ ਦੋ ਸੌ ਅਠਾਰਾਂ ਵੋਲਟ ਏਸੀ, ਨੌ ਐਂਪੀਅਰ ਦਾ ਲੋਡ ਆ ਜੀ।
ਹਾਂਜੀ।
ਇਹਦੇ ਤੇ ਕਿੰਨੇ ਕੁ ਮਤਲਬ ਕਿ ਤੁਸੀਂ ਲੋਡ ਚਲਾ ਸਕਦੇ ਹੋ?
ਇਹਦੇ 'ਤੇ ਆਪਾਂ ਏ ਸੀ ਦੇ ਨਾਲ ਫਰਿੱਜ ਚੱਲ ਜਾਂਦੀ ਹੈ ਜੀ, ਪੱਖੇ ਛੱਤ ਵਾਲੇ ਚੱਲ ਜਾਂਦੇ ਆ ਤਿੰਨ ਚਾਰ ਜੀ।
ਹੂੰ। ਇਹ ਕਿੰਨੇ ਤੇ ਜਾਂਦਾ ਜ਼ਿਆਦਾ ਤੋਂ ਜ਼ਿਆਦਾ?
ਜੀ। ਇਹ ਬਸ ਨੌ ਦਸ ਦੇ ਕਰੀਬ ਰਹਿੰਦਾ ਜੇ ਆਪਾਂ ਇਹ 'ਤੇ ਜ਼ਿਆਦਾ ਲੋਡ ਪਾ ਰਹੇ ਹਾਂ ਤਾਂ।
ਜੇ ਆਪਾਂ ਦਸ ਤੇ ਜਾਂਦੇ ਤੇ ਦੋ ਕਿਲੋਵਾਟ ਬਣ ਗਿਆ, ਬਾਈ ਸੌ ਵਾਟ ਆਪਾਂ ਨੂੰ ਇਹ ਬਿਜਲੀ ਬਣਾ ਕੇ ਦਿੰਦਾ।
ਬਣਾ ਕੇ ਦਿੰਦਾ, ਹਾਂਜੀ।
ਜੇ ਆਪਣੇ ਪੈਨਲ ਲੱਗੇ ਹੋਏ ਸਾਢੇ ਸੱਤ ਕਿਲੋਵਾਟ ਦੇ ਤਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਕੰਮ ਕਿਵੇਂ ਕਰਦਾ ਹੈ? ਇਹ ਸਵਿਚ ਕਿਉਂ ਲੱਗੀ ਹੋਈ ਆ
ਇਸ ਵਿੱਚ ਇਸ ਟਾਈਮ ਇੱਕ 'ਤੇ ਹੈ ਜੀ, ਆਪਣਾ ਘਰ ਦਾ ਲੋਡ ਚੱਲ ਰਿਹਾ ਜੀ।
ਜੀ?
ਜਦੋਂ ਇਹਨੂੰ ਆਪਾਂ ਆਫ ਕਰ ਦਾਂਗੇ, ਆਪਣੇ ਘਰ ਦਾ ਲੋਡ ਬੰਦ ਹੋ ਜਾਊਗਾ ਜੀ, ਸਪਲਾਈ ਬੰਦ ਹੋ ਜਾਊਗੀ।
ਠੀਕ ਹੈ।
ਇੱਧਰ ਜਦੋਂ ਨੂੰ ਆਪਾਂ ਤਿੰਨ 'ਤੇ ਕਰ ਦਾਂਗੇ, ਆਪਣਾ ਬਾਹਰ ਜਿਹੜਾ ਆਹ ਮੋਟਰ ਹੈਗੀ ਉਹ ਚੱਲ ਪਊਗੀ ਜੀ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਇਹਦਾ ਸਿਸਟਮ ਇਹ ਹੈਗਾ ਜੀ।
ਮੋਟਰ ਦੇ ਇਹਦੇ ਵਿੱਚ ਕੋਈ ਬਟਨ ਵਗੈਰਾ ਕੋਈ ਨਹੀਂ ਹੈ?
ਨਹੀਂ, ਇਹਦੇ ਵਿੱਚ ਕੁਛ ਨਹੀਂ, ਇਹ ਆਨਲਾਈਨ ਆ ਜੀ।
ਅੱਛਾ, ਆਨਲਾਈਨ ਆ।
ਹਾਂਜੀ, ਇਹਦੇ ਵਿੱਚ ਸਿਮ ਪੈਂਦਾ ਜੀ, ਆਨਲਾਈਨ ਚੱਲਦਾ, ਕੰਪਨੀ ਨਾਲ ਅਟੈਚ ਆ ਜੀ।
ਹੂੰ।
ਇਹਦੇ ਨਾਲ ਆਪਾਂ ਕੋਈ ਛੇੜਛਾੜ ਹੈ ਨਹੀਂ ਗੀ ਜੀ।
ਅੱਛਾ, ਜੇ ਕੁਛ ਆਪਾਂ ਕਰਦੇ ਹਾਂ।
ਮੰਨ ਲਓ ਜਿੱਦਾਂ ਆਪਣਾ ਕਿਸੇ ਦਾ ਬਾਹਰ ਕੋਈ ਲੱਗਾ ਹੋਇਆ, ਕੋਈ ਉਹ ਕੋਈ ਅਣਜਾਣ ਬੰਦਾ ਇਹਦੇ ਨਾਲ ਕੋਈ ਛੇੜਛਾੜ ਕਰੂਗਾ ਜੀ, ਇਹ ਬੰਦ ਹੋ ਜਾਂਦਾ ਜੀ।
ਹੂੰ। ਠੀਕ ਆ।
ਆਪਣੇ ਮੋਬਾਈਲ ਨਾਲ ਅਟੈਚ ਹੋ ਜਾਂਦਾ ਜੀ। ਜਿੱਦਾਂ ਆਪਾਂ ਮੋਟਰ ਔਨ ਆਫ ਕਰਨੀ ਆ ਆਪਣੇ ਮੋਬਾਈਲ ਤੋਂ, ਇਹਨਾਂ ਦੀ ਐਪ ਆ ਜੀ, ਉਹਦੇ ਨਾਲ ਹੈਗਾ ਅਟੈਚ।
ਹੂੰ। ਆਹ ਵਾਲੀ ਮੋਟਰ ਆ ਜੀ, ਇਹ ਸਾਢੇ ਸੱਤ ਦੀ ਆ ਜੀ।
ਹਾਂਜੀ, ਇਹ ਮੋਟਰ ਆ ਜੀ ਆਪਣੀ ਸਾਢੇ ਸੱਤ ਦੀ ਮੋਟਰ ਆ ਜੀ।
ਠੀਕ ਆ। ਤੇ ਇਹ ਹੈਗੀ ਧਾਰ ਆਪਣੀ ਡਿਲੀਵਰੀ ਚਾਰ ਇੰਚੀ ਆ?
ਹਾਂਜੀ, ਚਾਰ ਇੰਚੀ ਹੈ ਜੀ।
ਚਾਰ ਇੰਚੀ ਹੈ। ਠੀਕ ਆ, ਓਕੇ।
ਇਹਦੇ ਵਿੱਚ ਮੈਂ ਇੱਕ ਚੀਜ਼ ਇਹਨਾਂ ਤੋਂ ਹੋਰ ਮਤਲਬ ਕਿ ਕੰਪਨੀ ਨੇ ਦੇਖਿਆ ਸੀਗਾ ਵੀ ਇਹ ਕਹਿੰਦੇ ਵੀ ਜਿੰਨਾ ਪਾਣੀ ਆਪਾਂ ਕੱਢਿਆ ਇਹ ਉਹ ਸਾਰਾ ਆਪਣਾ ਸ਼ੋਅ ਹੋ ਜਾਂਦਾ
ਹਾਂਜੀ, ਸਾਰਾ ਕੁਝ ਸ਼ੋਅ ਹੁੰਦਾ ਮੀਟਰ ਤੇ ਜੀ। ਹਾਂਜੀ, ਕਿੰਨਾ ਡਿਸਚਾਰਜ ਕੀਤਾ।
ਵੀ ਕਿੰਨਾ ਡਿਸਚਾਰਜ ਕੀਤਾ ਪਾਣੀ ਆਪਾਂ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਪਾਣੀ ਦੀ ਬਚਤ ਦੇ ਲਈ।
ਇਹ ਵੀ ਇੱਕ ਪਲੱਸ ਪੁਆਇੰਟ ਆ ਪਾਣੀ ਦੀ ਬਚਤ ਦੇ ਲਈ, ਕਿਉਂਕਿ ਆਪਾਂ ਇਹ ਚੀਜ਼ ਨੂੰ ਦੇਖ ਕੇ ਆਪਾਂ ਉਹਨਾਂ ਕੁ ਪਾਣੀ ਹੈ ਨਾ ਵਰਤ ਸਕਦੇ ਆ।
ਹਾਂਜੀ, ਯੂਜ਼ ਕਰ ਸਕਦੇ ਹਾਂ। ਹਾਂਜੀ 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 ਹਾਂਜੀ।
ਇਹ ਵਧੀਆ ਪਲੱਸ ਪੁਆਇੰਟ ਆ। ਠੀਕ ਆ। ਪਾਣੀ ਤੁਸੀਂ ਵੇਖ ਸਕਦੇ ਹੋ ਮੋਟਰ ਦਾ ਫਲੋ, ਯਾਨੀ ਕਿ ਧੁੱਪ ਵੀ ਇਸ ਸਮੇਂ ਠੀਕ ਆ ਤੇ ਪਾਣੀ ਵੀ ਪੂਰਾ ਹੈਗਾ ਵਾ। ਆ ਚੇਂਜ ਓਵਰ ਕਿਉਂ ਲਾਇਆ ਵਾ?
ਇਹ ਇਹ ਜਿੱਦਾਂ ਰਾਤ ਨੂੰ ਕੱਟ ਕਰ ਜਾਂਦਾ ਜੀ, ਜਦੋਂ ਮੰਨ ਲਓ ਸੂਰਜ ਛਿਪ ਗਿਆ ਜੀ, solar ਬੰਦ ਹੋ ਜਾਂਦੇ, ਫਿਰ ਆਪਾਂ ਇਹਨੂੰ ਆਪਾਂ ਨੀਚੇ ਕਰਦੇ, ਫਿਰ ਆਪਣੇ ਘਰ ਦੀ ਸਪਲਾਈ ਲਾਈਟ ਤੇ ਚੱਲ ਪੈਂਦੀ ਜੀ, ਲਾਈਟ ਤੇ ਚੱਲ ਪੈਂਦੀ ਹੈ ਜੀ।
ਹੂੰ ਉਹ ਲਾਈਟ ਤੇ ਚੱਲ ਪੈਂਦੇ। ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਤੇ ਇਹ ਕਿੰਨੇ ਵਜੇ ਸੁਬਾਹ ਚੱਲ ਪੈਂਦਾ?
ਸਵੇਰ ਸਾਢੇ ਸੱਤ ਵਜੇ ਚੱਲ ਪੈਂਦਾ ਜੀ ਰਾਈਟ ਇਹ ਜੀ, ਤੇ ਸ਼ਾਮ ਨੂੰ ਸੱਤ ਕੁ ਵਜੇ ਦੇ ਕਰੀਬ ਚੱਲੀ ਜਾਂਦਾ ਰਹਿੰਦਾ, ਪੱਖੇ ਚਲਾ ਦਿੰਦਾ ਜੀ ਛੱਤ ਵਾਲੇ।
ਜੇ ਦਿਨ ਸਮੇਂ ਕੋਈ ਬੱਦਲਵਾਈ ਹੋ ਜੇ ਫਿਰ?
ਨੋਰਮਲ ਬੱਦਲਵਾਈ ਉਦੋਂ ਤਾਂ ਜੀ ਏਸੀ ਵਗੈਰਾ ਮੋਟਰ ਵਗੈਰਾ ਚੱਲੀ ਜਾਂਦੀ ਜੀ।
ਇਹਦੇ ਲਾਉਣ ਤੋਂ ਬਾਅਦ ਬਿਜਲੀ ਦੇ ਬਿੱਲ ਨੂੰ ਕੋਈ ਫਰਕ ਪਿਆ? ਜਿਵੇਂ ਤੁਸੀਂ ਕਹਿੰਦੇ ਵੀ ਦਿਨੇ ਦਿਨ ਅਸੀਂ ਸਾਰਾ ਦਿਨ ਇਹ ਚਲਾਉਣੇ ਆ,
ਹਾਂਜੀ, ਸਾਡਾ ਜਦੋਂ ਸਾਨੂੰ ਛੇ ਮਹੀਨੇ ਹੋ ਗਏ ਜੀ, ਸਾਡਾ ਜ਼ੀਰੋ ਹੀ ਆ ਰਿਹਾ ਉਦੋਂ ਦਾ ਜੀ।
ਕਿਉਂਕਿ ਇੱਕ ਤਾਂ ਆਪਾਂ ਨੂੰ ਛੇ ਸੌ ਯੂਨਿਟ ਮਾਫ ਆ, ਉਹ ਚੀਜ਼ ਹੋ ਗਈ ਹੈ ਨਾ।
ਹਾਂਜੀ ਹਾਂਜੀ, ਬਾਕੀ ਸਾਡਾ ਦਿਨ 'ਚ ਮੰਨ ਕੇ ਚੱਲੋ ਜੀ ਸੱਤ ਤੋਂ ਅੱਠ ਯੂਨਿਟ ਦਾ ਫਾਇਦਾ ਇਹ ਕਰ ਰਿਹਾ ਜੀ। ਜਿੱਦਾਂ ਆਪਾਂ ਏਸੀ ਵੀ ਚੱਲਦਾ, ਘਰ ਦਾ ਹੋਰ ਲੋਡ ਵੀ ਚੱਲ ਰਿਹਾ ਜੀ, ਉਹਦੇ ਨਾਲ ਸਾਨੂੰ ਕਾਫੀ ਬਚਤ ਆ ਜੀ ਲਾਈਟ ਦੀ।
ਹੂੰ ਹਾਂ, ਠੀਕ ਹੈ।
ਹਾਂਜੀ।
ਬਾਕੀ ਇੱਕ ਚੀਜ਼ ਹੋਰ ਆ, ਇਹ ਜਿਹੜਾ ਡਿਵਾਈਸ ਆ ਇਹਦਾ ਬਿਜਲੀ ਮਹਿਕਮੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਜਿਵੇਂ ਔਨ ਗ੍ਰਿਡ ਸਿਸਟਮ ਹੁੰਦਾ, ਉਹਦਾ ਕੀ ਹੁੰਦਾ ਕਿ ਆਪਾਂ ਨੂੰ ਪਹਿਲਾਂ ਨੈਟ ਮੀਟਰਿੰਗ ਕਰਵਾਉਣੀ ਪੈਂਦੀ ਆ, ਬਾਈ ਡਾਇਰੈਕਸ਼ਨ ਮੀਟਰ ਲਗਵਾਉਣਾ ਪੈਂਦਾ। ਇਹਦੇ ਨਾਲ ਕੀ ਹੈ ਕਿ ਜਿਹੜੀ ਆਪਾਂ ਛੱਤ 'ਤੇ ਬਿਜਲੀ ਬਣਾਈ ਉਹ ਘਰੇ ਆਪਣਾ ਬਾਲ ਲਈ। ਮੰਨ ਕੇ ਚੱਲੋ ਇੱਥੇ ਸਾਢੇ ਸੱਤ ਕਿਲੋਵਾਟ ਦੇ ਪੈਨਲ ਲੱਗੇ ਹੋਏ ਆ, ਉਹਦੇ ਤੋਂ ਆਪਾਂ ਦੋ ਕਿਲੋਵਾਟ ਦੇ ਆਸ-ਪਾਸ ਬੜੀ ਆਸਾਨੀ ਦੇ ਨਾਲ ਬਿਜਲੀ ਲੈ ਸਕਦੇ ਆ, ਯਾਨੀ ਕਿ ਇੰਨੀ ਆਪਾਂ ਬਿਜਲੀ ਬਿਲਕੁਲ ਫ੍ਰੀ ਬਾਲਦੇ ਆ। ਹੁਣ ਕੁਛ ਮੰਨ ਕੇ ਚੱਲੋ ਲੋਕ ਕਹਿਣਗੇ ਯਾਰ ਸਾਢੇ ਸੱਤ ਕਿਲੋਵਾਟ ਤੋਂ ਜੇ ਦੋ ਕਿਲੋਵਾਟ ਬਿਜਲੀ ਬਣੀ ਕੀ ਫਾਇਦਾ ਹੋਇਆ? ਦੇਖੋ, ਜੇ ਨਹੀਂ ਲੱਗਾ ਹੋਊਗਾ ਤੇ ਉਹ ਹਵਾ 'ਚ ਹੀ ਉੱਡ ਜਾਣੀ ਉਹ ਚੀਜ਼। ਇਹਦੇ ਨਾਲ ਕਮ ਸੇ ਕਮ ਆਪਣਾ ਬਿੱਲ ਤਾਂ ਘਟ ਰਿਹਾ, ਨਾਲ ਦੀ ਨਾਲ ਹੀ ਇਹਦਾ ਏ ਸੀ ਚੱਲਦਾ ਪਿਆ, ਆਪਣੇ fridge, washing machine, heater, induction ਜਾਂ ਜੋ ਵੀ ਘਰ ਦਾ ਲੋਡ ਹੈ ਨਾ ਦੋ ਕਿਲੋਵਾਟ ਤੱਕ, ਉਹ ਆਪਾਂ ਇਹਦੇ 'ਤੇ ਬੜੇ ਆਸਾਨੀ ਨਾਲ ਚਲਾ ਸਕਦੇ ਹਾਂ ਜੀ। ਬਾਕੀ ਜ਼ਿਆਦਾ ਜਾਣਕਾਰੀ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਆ, ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।